Punjab cabinet ਦੇ ਮੰਤਰੀਆਂ ਵਜੋਂ ਕਈ ਮੰਤਰੀਆਂ ਨੇ ਸਹੁੰ ਚੁੱਕੀ ਹੈ। ਬ੍ਰਹਮ ਮਹਿੰਦਰਾ ਜੋ ਕਾਂਗਰਸ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਵੀ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਵੱਡੀ ਪ੍ਰਾਇੋਰਟੀ ਕੀ ਰਹੂ ਔਰ ਤੁਹਾਨੂੰ ਕਿਹੜਾ ਪੋਰਟਫੋਲੀਓ ਮਿਲਣ ਜਾ ਰਿਹਾ?
ਪੋਰਟਫੋਲੀਓ ਜਿਹੜਾ ਹੈ ਉਹ ਕੈਪਟਨ ਅਮਰਿੰਦਰ ਸਿੰਘ ਜੀ ਦਾ, ਚੀਫ ਮਿਨਿਸਟਰ ਸਾਹਿਬ ਦਾ ਪ੍ਰੈਰੋਗੇਟਿਵ ਹੈ। ਕੋਈ ਵੀ ਪੋਰਟਫੋਲੀਓ ਮਿਲੇਗਾ, ਮੈਂ ਖੁਸ਼ੀ ਨਾਲ ਉਸ ਪੋਰਟਫੋਲੀਓ 'ਚ ਕੰਮ ਕਰਾਂਗਾ।
ਕੀ ਲੱਗਦਾ ਤੁਹਾਡੀ ਸਭ ਤੋਂ ਵੱਡੀ ਪ੍ਰਾਇੋਰਟੀ ਕੀ ਹੋਏਗੀ ਜਾਂ ਤੁਹਾਨੂੰ ਕੀ ਲੱਗਦਾ ਤੁਹਾਨੂੰ ਕਿਹੜਾ ਡਿਪਾਰਟਮੈਂਟ ਮਿਲੇ?
ਮੈਂ ਉਹੀ ਦੱਸਿਆ ਨਾ ਵੀ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ, ਇਹਦੇ 'ਚ ਮੈਂ ਕੋਈ ਗੱਲ ਨਹੀਂ, ਜੋ ਉਹ ਹੁਕਮ ਲਗਾਉਣਗੇ ਉਹਦੇ ਮੁਤਾਬਕ ਹੋਏਗਾ।
ਪ੍ਰਾਇੋਰਟੀ ਸਰ ਕੀ ਰਹਿਣੀ ਚਾਹੀਦੀ ਹੈ ਸਰਕਾਰ ਦੀ? ਨਸ਼ਾ ਵੀ ਹੈ, ਮਾਫੀਆ ਦੀ ਗੱਲ ਹੁੰਦੀ ਸੀ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਸੀ। ਨੰਬਰ 1 ਕੀ ਲੱਗਦਾ ਤੁਹਾਨੂੰ?
ਨਸ਼ਾ ਮੁਕਤ ਕਰਨ ਵੱਲ ਧਿਆਨ ਲਗਾਵਾਂਗੇ, ਜਿਹੜਾ ਉਹਨਾਂ ਨੇ ਕਸਮ ਖਾਧੀ ਹੋਈ ਕੈਪਟਨ ਸਾਹਿਬ ਨੇ। ਦੂਸਰਾ ਅਸੀਂ ਧਿਆਨ ਲਗਾਵਾਂਗੇ ਜਿਹੜੀ ਜੌਬਸ ਕ੍ਰੀਏਟ ਕਰਨ ਦੀ ਗੱਲ ਹੈ, ਉਧਰ ਧਿਆਨ ਲਗਾਵਾਂਗੇ।
ਇੱਕ ਗੱਲ ਸਰ ਬਾਰ-ਬਾਰ ਕਹੀ ਗਈ ਕਿ ਖਾਸ ਤੌਰ ਤੇ ਕਾਂਗਰਸੀਆਂ ਤੇ ਝੂਠੇ ਪਰਚੇ ਪਾਏ ਜਾਂਦੇ ਨੇ, ਇਹ ਗੱਲ ਬਾਰ-ਬਾਰ ਕਾਂਗਰਸ ਕਹਿੰਦੀ ਸੀ, ਤਾਂ ਇਹਦੀ ਕੋਈ ਇਨਵੈਸਟੀਗੇਸ਼ਨ ਹੋਏਗੀ ਹੁਣ?
ਕੈਬਨਿਟ ਮੀਟਿੰਗ ਹੋਣੀ ਹੈ ਜੀ, ਉਹਦੇ 'ਚ ਫੈਸਲਾ ਕਰਾਂਗੇ। ਕੈਪਟਨ ਸਾਹਿਬ ਕੀ ਫੈਸਲਾ ਕਰਦੇ ਆ ਉਹਦੇ ਤੇ। ਹਾਂਜੀ,
ਸਰ, ਪਟਿਆਲਾ ਤੋਂ ਤੁਸੀਂ ਆਉਂਦੇ ਹੋ, ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਵੀ ਪਟਿਆਲਾ ਤੋਂ ਆਉਂਦੇ ਨੇ, ਤਾਂ ਪਟਿਆਲਾ ਦੇ ਅੰਦਰ ਪਿਛਲੇ ਦੌਰ 'ਚ ਤੁਸੀਂ ਵਾਰ-ਵਾਰ ਕਹਿੰਦੇ ਸੀ ਕਿ ਵਿਕਾਸ ਰੁਕਿਆ, ਕੰਮ ਨਹੀਂ ਹੋ ਰਹੇ, ਤਾਂ ਪਟਿਆਲਾ ਨੂੰ ਕੀ ਪ੍ਰਾਇੋਰਟੀ ਦਿੱਤੀ ਜਾਏਗੀ?
ਪਟਿਆਲਾ ਨੂੰ ਦੇਖੋ, ਗੱਲ ਇਹ ਹੈ ਵੀ ਪਿਛਲੀ ਗਵਰਨਮੈਂਟ ਨੇ 10 ਸਾਲ 'ਚ ਬੜੀ ਪਲੈਨਡ ਵੇ 'ਚ ਡਿਸਕ੍ਰਿਮੀਨੇਸ਼ਨ ਕਰਦੇ ਹੋਏ ਪਟਿਆਲੇ ਨੂੰ ਫੰਡਸ ਨਹੀਂ ਦਿੱਤੇ। ਸਾਡਾ ਜੋ ਕਮੀਆਂ ਰਹੀਆਂ ਸੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਸਰ, ਪੋਰਟਫੋਲੀਓ ਕਦੋਂ ਤੱਕ ਕੈਪਟਨ ਸਾਹਿਬ ਅੱਜ ਹੋ ਜੂ ਫਾਈਨਲ?
ਇਹ ਕੈਪਟਨ ਸਾਹਿਬ ਦਾ ਪ੍ਰੈਰੋਗੇਟਿਵ ਹੈ।
ਇਹ ਕੈਪਟਨ ਦੀ ਕੈਬਨਿਟ ਦੇ ਅੰਦਰ ਦੋ ਤਿੰਨ ਨਾਂ ਨੇ, ਖਾਸ ਤੌਰ ਦੇ ਉੱਤੇ ਮਨਪ੍ਰੀਤ ਬਾਦਲ ਦਾ ਵੀ ਆ, ਐਜ਼ ਏ ਫਾਈਨਾਂਸ ਮਿਨਿਸਟਰ ਨਾਂ ਆ ਰਿਹਾ, ਸਿੱਧੂ ਦੀ ਪਹਿਲਾਂ ਚਰਚਾ ਚੱਲ ਰਹੀ ਸੀ ਡਿਪਟੀ ਸੀਐਮ ਹੋ ਸਕਦਾ, ਤੁਹਾਨੂੰ ਕੀ ਲੱਗਦਾਗਾ ਕਿ ਕਿਹੜੇ?
ਮੈਂ ਕੁਛ ਨਹੀਂ ਜੀ ਇਹਦੇ ਤੇ, ਮੈਂ ਕੋਈ ਅਸੀਂ ਇੱਕ ਟੀਮ ਦੇ ਤੌਰ ਤੇ ਸਾਰਿਆਂ ਨੇ ਸੋਨੀਆ ਗਾਂਧੀ ਜੀ ਦੀ ਔਰ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ 'ਚ ਓਥ ਲਿੱਤੀ ਹੈ। It's all up to Captain Sahib.
ਤੋ ਇਹ ਸਨ ਬ੍ਰਹਮ ਮਹਿੰਦਰਾ, ਜਿਨ੍ਹਾਂ ਦਾ ਕਹਿਣਾ ਕੈਬਨਿਟ ਮੰਤਰੀ ਬਣ ਚੁੱਕੇ ਨੇ ਕਿ ਕੈਪਟਨ ਸਾਹਿਬ ਦੀ ਅਗਵਾਈ 'ਚ ਉਹ ਕੰਮ ਕਰਨਗੇ ਤੇ ਪੰਜਾਬ ਕਾਂਗਰਸ ਪੰਜਾਬ 'ਚ ਵਿਕਾਸ ਕਰੇਗੀ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.